ਹੋਰ ਕਰਵਾ ਲਓ ਵਿਆਹ ਦੇ shagun, greh parvesh ਵੇਲੇ ਨਵੀਂ ਵਿਆਹੀ ਨੇ ਲੱਤ ਮਾਰ ਕੇ ਭੰਨਤਾ ਦਰਵਾਜ਼ੇ ਦਾ ਕੱਚ। ਵਿਆਹ ਵਾਲੇ ਦਿਨ ਜਦੋਂ ਕੁੜੀ ਵਿਆਹ ਕੇ ਘਰੇ ਲਿਆਈ ਜਾਂਦੀ ਏ ਤਾਂ ਮੁੰਡਾ ਪਰਿਵਾਰ ਵਾਲੇ ਕਈ ਤਰ੍ਹਾਂ ਦੇ shagun ਕਰਦੇ ਨੇ, ਪਰ ਇਸ ਕੁੜੀ ਨੇ ਕੀਤਾ ਕੁਝ ਅਜਿਹਾ, ਸਾਰੇ ਦੇਖ ਕੇ ਕਹਿੰਦੇ ਲੈ ਹੋਰ ਕਰ ਲੋ shagun. ਦਰਅਸਲ ਜਦੋਂ ਵਿਆਹ ਤੋਂ ਬਾਅਦ ਕੁੜੀ ਨੂੰ ਵਿਆਹ ਕੇ ਘਰੇ ਲਿਆਇਆ ਜਾਂਦਾ ਏ ਤਾਂ ਜਦੋਂ greh parvesh ਦਾ shagun ਕਰਵਾਉਣ ਵੇਲੇ ਚੌਲਾਂ ਦੀ ਗੜਵੀ ਦਰਵਾਜ਼ੇ ਦੇ ਮੂਹਰੇ ਰੱਖੀ ਜਾਂਦੀ ਏ ਅਤੇ ਕੁੜੀ ਨੂੰ ਗੜਵੀ ਟੇਢੀ ਕਰਨ ਲਈ ਕਿਹਾ ਜਾਂਦਾ ਏ ਤਾਂ ਕੁੜੀ ਗੜਵੀ ਦੇ ਇੰਨੀ ਜ਼ੋਰ ਨਾਲ ਲੱਤ ਮਾਰਦੀ ਏ ਕਿ ਗੜਬੀ ਘਰ ਵਿੱਚ ਅੰਦਰ ਲੱਗੇ ਰਸੋਈ ਦੇ ਕੱਚ ਦੇ ਦਰਵਾਜ਼ੇ ਵਿੱਚ ਇੰਨੀ ਜ਼ੋਰ ਨਾਲ ਲੱਗਦੀ ਏ ਕਿ ਕੱਚ ਦੇ ਦਰਵਾਜ਼ੇ ਦੇ ਟੁਕੜੇ ਹੋ ਜਾਂਦੇ ਨੇ। ਮੁੰਡਾ ਇਹ ਦੇਖ ਹੈਰਾਨ ਹੋ ਜਾਂਦਾ ਏ ਤੇ ਕੁੜੀ ਹੱਸਣ ਲੱਗ ਜਾਂਦੀ ਏ ਅਤੇ ਰਿਸ਼ਤੇਦਾਰ ਦੇਖ ਕੇ ਕਹਿੰਦੇ ਨੇ ਲੈ ਹੋਰ ਕਰਵਾ ਲਓ shagun, ਇਹਨੇ ਤਾਂ ਆਉਂਦੀ ਨੇ ਹੀ ਚੱਕ ਤੇ ਫੱਟੇ। ਸੋ ਕੀ ਇਸ ਤਰ੍ਹਾਂ shagun ਕਰਨਾ ਚਾਹੀਦਾ ਹੈ? ਕਿਉਂਕਿ ਸ਼ਗਨਾਂ ਤੋਂ ਹੀ ਸੰਸਕਾਰਾਂ ਦਾ ਪਤਾ ਲੱਗਦਾ ਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।